ਮਿੱਤਰੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜਾ ਦੋਸਤੋ ਲੱਖੇ ਸਿਧਾਣੇ ਵਰਗਿਆਂ ਨੇ ਮੋਰਚਾ ਲਾਇਆ ਸੀ ਨਾ, ਤੇ ਮਿਸ਼ਨ ਸਤਲੁਜ ਦੀ ਟੀਮ ਸੀ ਤੇ ਹੋਰ ਸਾਰੀ ਉਹਨਾਂ ਦੀ ਟੀਮ ਨੇ ਕਿ ਲੁਧਿਆਣੇ ਬੁੱਢਾ ਨਾਲਾ ਜਿਹੜਾ ਸਾਰੇ ਮਾਲਵੇ ਨੂੰ ਤੇ ਤਿੰਨ ਜ਼ਿਲ੍ਹੇ ਰਾਜਸਥਾਨ ਦਿਆਂ ਨੂੰ ਬਿਮਾਰੀਆਂ ਵੰਡੀਆਂ ਤੇ ਵੰਡ ਰਿਹਾ। ਉਹ ਹੁਣ ਮਿੱਤਰੋ ਸਰਕਾਰ ਨੇ ਜੋ ਕੁਝ ਕਰਿਆ, ਪ੍ਰਸ਼ਾਸਨ ਨੇ ਕਰਿਆ, ਲੋਕਾਂ ਤੇ ਲਾਠੀ ਚਾਰਜ ਹੋਇਆ, ਲੱਖੇ ਦੇ ਪਿੱਛੇ ਲੱਗ ਕੇ ਉਹਦੀ ਗੱਡੀ ਭੰਨ ਕੇ ਉਹਨੂੰ ਫੜਿਆ, ਸਾਰਾ ਕੁਝ ਮੁੱਕ ਗਿਆ। ਉਸੇ ਬੁੱਢੇ ਦਰਿਆ ਨੂੰ ਦੋਸਤੋ ਸੰਤ ਬਲਬੀਰ ਸਿੰਘ ਸੀਚੇਵਾਲ ਆਏ ਹੈ। ਉੱਥੇ ਰੋਜ਼ ਮੰਤਰੀ ਵੀ ਆਉਂਦੇ ਹੈ, ਉੱਥੇ ਅਫਸਰ ਵੀ ਆਉਂਦੇ ਹੈ, ਉੱਥੇ ਸਾਰਾ ਆਪਣਾ ਪੰਜਾਬ ਪ੍ਰਦੂਸ਼ਣ ਵਧਾਊ ਬੋਰਡ ਦੇ ਮੈਂਬਰ ਵੀ ਆਉਂਦੇ ਆ, ਚੇਅਰਮੈਨ ਵੀ ਕੱਲ੍ਹ ਬੈਠਾ ਸੀ ਤੇ ਤੰਬੂ ਲਵਾਤਾ ਮਿੱਤਰੋ, ਤੇ ਸਰਕਾਰੀ ਸੇਵਾ ਸ਼ੁਰੂ ਹੋ ਗਈ। ਹੁਣ ਇਹਦੇ 'ਚ ਹੋਣਾ ਕੀ ਹੈ? ਜਿਹੜਾ ਬਲਬੀਰ ਸਿੰਘ ਸੀਚੇਵਾਲ ਹੈ, ਉਹ ਲੱਗਿਆ ਤਾਂ ਇਮਾਨਦਾਰੀ ਨਾਲ ਹੈ ਤੇ ਜਜ਼ਬਾਤੀ ਬੰਦਾ ਹੈ, ਠੀਕ ਹੈ, ਕੰਮ ਇਮਾਨਦਾਰੀ ਨਾਲ ਕਰ ਰਿਹਾ, ਇਹ 'ਚ ਕੋਈ ਸ਼ੱਕ ਨਹੀਂ। ਪਿੱਛੇ ਜਿਹੇ ਉਹਨੇ ਪੌਦੇ ਲਾਏ, ਦਰਖਤ ਲਾਏ, ਦੋਨੇ ਕੰਢੇ ਬੁੱਢੇ ਨਾਲੇ ਦੇ ਸਾਫ਼ ਕੀਤੇ, ਤੇ ਉਹ ਜਦੋਂ ਕਿਸੇ ਨੇ ਪਾਣੀ ਛੱਡਤਾ ਨਾ ਗੋਹੇ ਵਾਲਾ ਤੇ ਹੋਰ ਮੰਨ ਲਓ ਕੈਮੀਕਲ ਵਾਲਾ, ਤੇ ਉਹ ਸਾਰੇ ਸੜ ਗਏ। ਬਲਬੀਰ ਸਿੰਘ ਸੀਚੇਵਾਲ ਉੱਥੇ ਗਏ, ਲਾਈਵ ਹੋਏ ਬਈ, ਬੋਲਣਾ ਚਾਹੁੰਦੇ ਸੀ ਪਰ ਬੋਲਿਆ ਗਿਆ ਨਹੀਂ। ਹੁਣ ਮਿੱਤਰੋ ਅਫਸਰਾਂ ਦੇ ਸਾਹਮਣੇ ਜਿਹੜਾ ਕੁਝ ਬਲਬੀਰ ਸਿੰਘ ਸੀਚੇਵਾਲ ਬੋਲ ਰਹੇ ਹੈ, ਜੇਕਰ ਲੱਖੇ ਸਿਧਾਣੇ ਵਰਗੇ ਤੇ ਅਮਿਤੋਜ ਮਾਨ ਵਰਗੇ ਸਿਆਸੀ ਹੋਣ, ਮੇਰੀ ਗੱਲ ਸੁਣ ਲਿਓ, ਤਾਂ ਬਲਬੀਰ ਸਿੰਘ ਸੀਚੇਵਾਲ ਦੇ ਮਗਰ ਲੱਗ ਜਾਣ ਵੀ ਬਾਬਾ ਜੀ ਤੁਸੀਂ ਅੱਗੇ ਲੱਗੋ ਤੇ ਅਸੀਂ ਤੁਹਾਡੇ ਮਗਰ ਹੈ। ਬਾਦਲ ਸਾਹਿਬ ਦਾ ਇਹ ਕੰਮ ਸੀ, ਉਹ ਮਗਰ ਲੱਗ ਕੇ ਦੂਜੇ ਦੇ ਮੋਢੇ ਤੇ ਧਰ ਕੇ ਚਲਾ ਦਿੰਦਾ ਸੀ। ਕੰਮ ਇਹ ਹੋਣਾ ਨਹੀਂ। ਬਲਬੀਰ ਸਿੰਘ ਸੀਚੇਵਾਲ ਨੇ ਜਜ਼ਬਾਤੀ ਹੋ ਕੇ ਅਸਤੀਫਾ ਦੇ ਦੇਣਾ ਤੇ ਤੁਹਾਡੇ ਨਾਲ ਰਲ ਜੂ, ਸਮਝ ਗਏ? ਤੇ ਜੇ ਉਹ ਸਾਫ਼ ਕਰਨਾ ਚਾਹੁੰਦਾ ਹੈ ਤਾਂ ਇੱਕ ਤੰਬੂ ਗੱਡ ਦਿਓ, ਉਹਦੇ ਕੋਲੇ ਮਸ਼ੀਨਰੀ ਹੈ, ਸਰਕਾਰ ਆਉਂਦੀ ਹੈ, ਅੱਗੇ ਲਾ ਦਿਓ। ਆਪਾਂ ਨੂੰ ਤਾਂ ਪਾਣੀ ਸਾਫ਼ ਚਾਹੀਦਾ ਹੈ, ਪਰ ਇਹ ਹੋਣਾ ਨਹੀਂ, ਕਿਉਂਕਿ ਹੁਣ ਉਹ ਆਖਣਗੇ ਬਾਬਾ ਜੀ ਇੰਨੇ ਕੁ ਬਿੱਲ ਪਾ ਦਿਓ, ਇੰਨੇ ਕੁ ਬਿੱਲ ਮਨਜ਼ੂਰ ਕਰਾ ਲਈਏ, ਚਾਰ ਪੈਸੇ ਖਾਧੇ ਤੇ ਪੰਜ ਲਾਏ। ਐਂ ਹੁੰਦਾ। ਸਾਡੇ ਪਿੰਡ ਆ ਗਿਆ ਪਾਣੀ, ਬਾਹਲੇ ਮੀਂਹ ਆ ਗਏ ਤੇ ਤਿੰਨ ਟਰੈਕਟਰ ਚੱਲਿਆ ਕਰਨ ਤੇ ਨੌਆਂ ਦੇ ਬਿੱਲ ਪਾਇਆ ਕਰਨ, ਤੇ ਇੱਕ ਤੜਕੇ ਜਾ ਕੇ ਨਾ, ਬਾਈ ਜੀ ਤੇਲ ਦਿਓ 10 ਲੀਟਰ, ਆਪਣਾ ਟਰੈਕਟਰ ਚਲਾ ਕੇ ਆਉਣਾ। ਇੱਕ ਵਾਰੀ ਸਟਾਰਟ ਕਰਕੇ ਤੇ ਅੱਡੇ ਤੇ ਆ ਕੇ ਦੱਸ ਦਿਆ ਕਰੇ, ਬਾਈ ਆਓ ਵੇਖੋ ਚੱਲੀ ਜਾਂਦਾ, ਆਵਾਜ਼ ਸੁਣ ਗਈ, ਹਾਂ ਬਈ ਫਲਾਨਾ ਗਵਾਹ ਵੀ ਚੱਲੀ ਜਾਂਦਾ। ਅੱਧੇ ਘੰਟੇ ਬਾਅਦ ਜਾ ਕੇ ਬੰਦ ਕਰ ਦੇਣਾ ਤੇ ਊਈਂ ਬਿੱਲ ਪਾਈ ਗਏ ਅਫਸਰ।
ਉਹ ਗੱਲ ਹੈ ਮਿੱਤਰੋ, ਉੱਥੇ ਬਿੱਲ ਬਹੁਤ ਪਾਉਣਗੇ, ਸਰਕਾਰੀ ਸੇਵਾ ਸ਼ੁਰੂ ਹੋ ਗਈ। ਪਰ ਮੈਂ ਲੱਖੇ ਵਰਗਿਆਂ ਨੂੰ ਬੇਨਤੀ ਕਰਦਾ ਯਾਰ, ਜੇ ਉਹ ਕਰਦਾ, ਉਹਦੇ ਮਗਰ ਖੜ੍ਹ ਜਾਓ ਮਹੀਨਾ ਕੁ, ਚੱਲ ਗਿਆ ਠੀਕ ਹੈ, ਨਹੀਂ ਤਾਂ ਤੁੱਕਾ ਹੀ ਸਹੀ, ਸਮਝ ਗਏ? ਹਾਂ, ਹੁਣ ਦੂਜੀ ਗੱਲ ਹੈ ਮਿੱਤਰੋ, ਅੱਜ ਕਿਸਾਨਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਹੈ। ਜ਼ਬਰਦਸਤੀ ਕਈ ਲੋਕਾਂ ਨੂੰ ਰੋਕਿਆ ਜਾ ਰਿਹਾ ਹੈ। ਮੇਰੇ ਖਿਆਲ 'ਚ ਜੇ ਕਿਸਾਨ ਆਗੂ ਇੱਕ ਕੈਂਪ ਲਾਉਂਦੇ, ਉੱਥੇ ਭਾਸ਼ਣ ਦੇ ਕੇ ਸਿਖਾਇਆ ਜਾਂਦਾ ਵੀ ਆਪਾਂ ਐਂ ਕਰਕੇ ਸੜਕਾਂ 'ਤੇ ਖੜ੍ਹਨਾ, ਲੋਕਾਂ ਨੂੰ ਰੋਕਣਾ, ਰੋਕ ਕੇ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਕੇ ਵੀਡੀਓ ਬਣਾਉਣੀ ਹੈ ਕਿ ਤੁਸੀਂ ਸਾਡਾ ਸਮਰਥਨ ਕਰੋ, ਸਾਡਾ ਸਾਥ ਦਿਓ, ਸਾਡੇ ਨਾਲ ਆਓ। ਇਹ ਤਰੀਕਾ ਚੰਗਾ ਹੋ ਸਕਦਾ ਸੀ। ਵੈਸੇ ਤੁਸੀਂ ਸਿਆਣੇ ਹੋ, ਪਰ ਜਿਹੜਾ ਜ਼ਬਰਦਸਤੀ ਆਪਾਂ ਲੋਕਾਂ ਨੂੰ ਰੋਕਦੇ ਆਂ, ਕਿਸੇ ਪੁਲਿਸ ਵਾਲੇ ਆਪਣਾ ਮਿਸ ਅੰਡਰਸਟੈਂਡਿੰਗ ਹੋ ਜਾਂਦੀ ਹੈ, ਇੱਕ ਕਹਿੰਦਾ ਰੋਕਣਾ ਹੈ, ਦੂਜਾ ਕਹਿੰਦਾ ਨਹੀਂ ਰੋਕਣਾ ਸੀ, ਤੀਜਾ ਕਹਿੰਦਾ ਟਪਾ ਦਿਓ। ਪੱਤਰਕਾਰ ਤੁਹਾਡੇ ਉੱਤੇ ਖੜ੍ਹੇ ਹੈ, ਕੈਮਰੇ ਉੱਤੇ ਲੱਗੇ ਹੈ, ਤੁਹਾਡਾ ਜਲੂਸ ਨਿਕਲਦਾ ਨੈਸ਼ਨਲ ਮੀਡੀਏ 'ਤੇ, ਉਹਨਾਂ ਨੇ ਇੱਕ ਇੱਕ ਪੁਆਇੰਟ ਚੱਕ ਲੈਣਾ, ਉਹ ਵੀ ਫਿਰਦੇ ਹੈ। ਫਿਰ ਤੁਸੀਂ ਰੋਡਾਂ ਉਹ ਰੋਕ ਲਈਆਂ ਜਿਹੜੀਆਂ ਕਦੇ ਬੰਦ ਹੀ ਨਹੀਂ ਹੋ ਸਕਦੀਆਂ, ਜਿਵੇਂ ਏਅਰਪੋਰਟ ਹੈ, ਉਦੋਂ ਮਿੱਥ ਲਓ ਵੀ ਅੱਧਾ ਘੰਟਾ ਬੰਦ ਕਰਨੀ ਹੈ ਜਾਂ ਘੰਟਾ, ਸਾਰਾ ਦਿਨ ਲੋਕ ਤੁਹਾਡੇ ਵਿਰੁੱਧ ਹੋ ਜਾਣਗੇ, ਆਮ ਲੋਕ। ਤੁਸੀਂ ਹੱਥ ਬੰਨ੍ਹ ਕੇ ਸੜਕ 'ਤੇ ਖੜ੍ਹੋ, ਲੋਕਾਂ ਨੂੰ ਆਖੋ ਵੀ ਸਾਨੂੰ ਜੀ ਸਮਰਥਨ ਦਿਓ, ਸਾਨੂੰ ਤੁਹਾਡੇ ਸਾਥ ਦੀ ਲੋੜ ਹੈ। ਜਿਹੜੀਆਂ ਕਾਰ ਦੇ ਵਿੱਚ ਬੀਬੀਆਂ ਬੈਠੀਆਂ ਹੋਣਗੀਆਂ, ਬੱਚੇ ਬੈਠੇ ਹੋਣਗੇ, ਕਿਤੋਂ ਛੁੱਟੀਆਂ ਹੈਗੀਆਂ, ਅਗਲਾ ਮਿਲ ਕੇ ਆਉਂਦਾ ਹੁੰਦਾ ਰਿਸ਼ਤੇਦਾਰੀ 'ਚੋਂ, ਉਹਨਾਂ ਨੂੰ ਆਖੋ ਭੈਣ ਜੀ ਤੁਹਾਡੇ ਸਮਰਥਨ ਦੀ ਲੋੜ ਹੈ। ਅਤੇ ਉਹ ਬੀਬੀਆਂ ਪ੍ਰਭਾਵਿਤ ਹੋਣਗੀਆਂ, ਉਹ ਫੋਨ ਵੇਂਹਦੀਆਂ, ਤੁਹਾਡੀ ਵੀਡੀਓ ਸ਼ੇਅਰ ਹੋ ਜੂਗੀ। ਜਦੋਂ ਦਿੱਲੀ ਵਾਲਾ ਅੰਦੋਲਨ ਸੀ ਨਾ, ਸਾਡੇ ਪਿੰਡੋਂ ਇਹੋ ਜਿਹੇ ਲੋਕ ਵੀ ਗਏ ਜਿਨ੍ਹਾਂ ਦੀਆਂ ਲੇਡੀਜ਼ ਕਦੇ ਗਈਆਂ ਨਹੀਂ, ਤੀਰਥ ਅਸਥਾਨ ਵਾਂਗੂ ਦਿੱਲੀ ਉਹ ਵੇਖਣ ਗਏ। ਇੱਕ ਦਿਨ ਗਏ, ਉੱਥੇ ਰਾਤ ਨੂੰ ਗੇੜਾ ਕੱਢਿਆ, ਸਾਰੇ ਹਾਜ਼ਰੀ ਭਰੀ ਸਟੇਜ 'ਤੇ ਦਿੱਲੀ ਅੰਦੋਲਨ 'ਚ, ਤੜਕੇ ਵਾਪਸ ਆ ਗਏ। ਆਮ ਲੋਕ ਤੁਹਾਡੇ ਨਾਲ ਸੀਗੇ ਤਾਂ ਦਿੱਲੀ ਵਾਲਾ ਅੰਦੋਲਨ ਜਿੱਤਿਆ ਗਿਆ। ਇਕੱਲੇ ਯੂਨੀਅਨ ਦੇ ਕਾਡਰਾਂ ਨਾਲ ਤੁਸੀਂ ਜਿੱਤ ਨਹੀਂ ਸਕਦੇ। ਅੱਜ ਵਾਲੇ ਹਜੇ ਤੱਕ ਵੀ ਮੇਰੇ ਭਰਾ। ਤੇ ਦੂਜਾ ਨੰਬਰ ਜਿਹੜਾ ਨੈਸ਼ਨਲ ਮੀਡੀਆ ਖਬਰਾਂ ਚਲਾ ਰਿਹਾ, ਉਹਨਾਂ ਦੀਆਂ ਪਹਿਲਾਂ ਖਬਰਾਂ ਸੁਣੋ, ਫਿਰ ਉਹਨਾਂ ਦੇ ਕਾਊਂਟਰ ਕਰਕੇ, ਐਂ ਜਿਵੇਂ ਵੀਡੀਓ ਮੈਂ ਬਣਾ ਰਿਹਾ, ਵੀਡੀਓ ਬਣਾ ਕੇ ਤੁਸੀਂ ਆਪਦੇ ਸੋਸ਼ਲ ਮੀਡੀਆ ਸਾਈਟਾਂ 'ਤੇ ਪਾਓ, ਇੰਸਟਾਗ੍ਰਾਮ, ਯੂਟਿਊਬ, WhatsApp, Facebook 'ਤੇ ਪਾਓ। ਤੁਹਾਨੂੰ ਇੱਕ ਤਾਂ ਬੋਲਣ ਦਾ ਤਰੀਕਾ ਆਵੇ, ਤੁਸੀਂ ਉਹਨਾਂ ਨੂੰ ਕਾਊਂਟਰ ਕਰੋ ਵੀ ਇੰਨੇ ਲੋਕਾਂ ਨੇ ਕਾਊਂਟਰ ਕੀਤਾ। ਨੈਸ਼ਨਲ ਮੀਡੀਆ ਨੂੰ ਪੰਜਾਬੀ ਕੌਮ ਦੀ ਤਾਕਤ ਦਾ ਮਿੱਤਰੋ ਪਤਾ ਨਹੀਂ। ਇਹਨਾਂ ਨੂੰ ਤਾਂ ਐਂ ਸੀ ਵੀ ਲਾਲ ਕਿਲ੍ਹਾ ਪਤਾ ਨਹੀਂ ਕੀ ਹੈ। ਅਖੇ किसानों ने ਅਖੇ लाल किले पे ਅਖੇ ਝੰਡਾ ਟਾਂਗ ਦਿਆ।
ਤੇ ਉਹ ਗੱਲ ਹੈ ਮਿੱਤਰੋ, ਇਹ ਤਾਂ ਟਾਂਗ ਦੀਆ ਬੋਲਦਾ ਨੈਸ਼ਨਲ ਮੀਡੀਆ ਤਾਂ। ਸੋ ਮੇਰੇ ਭਰਾ, ਜੇ ਮੇਰਾ ਸੁਝਾਅ ਹੈ, ਮੇਰੀ ਬੇਨਤੀ ਹੈ, ਇੱਕ ਤਾਂ ਐਲਵਿਸ ਯਾਦਵ ਨਾਲ ਬੱਬੂ ਮਾਨ ਸ਼ੋਅ ਕਰ ਰਿਹਾ। ਜਿਹੜੇ ਐਲਵਿਸ ਯਾਦਵ ਨੇ ਯਾਰ ਕਿਸਾਨਾਂ ਨੂੰ ਦਿੱਲੀ ਅੰਦੋਲਨ ਵੇਲੇ ਆਤੰਕਵਾਦੀ, ਉਗਰਵਾਦੀ, ਪਤਾ ਨਹੀਂ ਕੀ ਕੀ ਕੁਝ ਕਿਹਾ, ਸ਼ਰੇਆਮ ਗਾਲਾਂ ਦਿੱਤੀਆਂ, ਉਹਦੇ ਨਾਲ ਬੱਬੂ ਮਾਨ ਸ਼ੋਅ ਕਰੇ ਯਾਰ। ਬੱਬੂ ਮਾਨ ਸਾਹਿਬ, ਤੁਸੀਂ 1999, 90, 91 ਚ ਯੂਨੀਵਰਸਿਟੀ 'ਚ ਹੁੰਦੇ ਸੀ ਯਾਰ। ਤੁਹਾਡੀ ਏਜ ਦੇ ਹਿਸਾਬ ਨਾਲ ਤੁਹਾਡੇ ਕੋਲ ਤਜਰਬਾ ਹੀ ਬੜਾ ਹੈ, ਗਲਤੀ ਹੋ ਕਿਵੇਂ ਰਹੀ ਹੈ? ਹਰਿਆਣੇ 'ਚ ਸ਼ੋਅ ਹੈ ਬੱਬੂ ਮਾਨ ਦਾ ਤੇ ਐਲਵਿਸ ਯਾਦਵ ਦੀ ਸਟੇਜ ਸਾਂਝੀ ਹੈ, ਜਿਹੜਾ ਬੰਦਾ ਕਿਸਾਨਾਂ ਨੂੰ ਗਾਲਾਂ ਕੱਢਦਾ ਸੀ। ਠੀਕ ਹੈ, ਇਹ ਬੇਨਤੀ ਪ੍ਰਵਾਨ ਕਰਿਓ। ਤੇ ਜੇਕਰ ਤੁਸੀਂ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੋ ਕਿ ਬਾਈ ਜੀ ਸਾਡਾ ਸਾਥ ਦਿਓ, ਧੱਕੇ ਨਾਲ ਰੋਕਣ ਦੀ ਬਜਾਏ। ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।